ਪਾਣੀ ਬੇਸ਼ੱਕ ਉਤਰ ਚੁੱਕਿਆ, ਪਰ ਨੁਕਸਾਨ ਜਿਹੜਾ ਉਹ ਹੁਣ ਜਾ ਕੇ ਪਤਾ ਲੱਗ ਰਿਹਾ ਕਿ ਲੋਕਾਂ ਦਾ ਕਿੰਨਾ ਕਿੰਨਾ ਨੁਕਸਾਨ ਜਿਹੜਾ ਉਹ ਹੋਇਆ। ਤਾਂ ਸਾਹਮਣੇ ਦੇਖੋਗੇ, ਛੱਤ ਜਿਹੜੀ ਆ ਉਹ ਡਿੱਗੀ ਹੋਈ ਆ, ਕੰਧ ਵਿੱਚ ਤਰੇੜਾਂ ਜਿਹੜੀਆਂ ਆਈਆਂ ਹੋਈਆਂ, ਕੰਧ ਜਿਹੜੀ ਆ ਉਹ ਬੈਠੀ ਹੋਈ ਆ।
ਪਾਣੀ ਤੇ ਆ ਸਾਹਮਣੇ ਵਾਲੀ ਪੈਲੀ ਤੇ 10-10 ਫੁੱਟ ਪਾਣੀ ਸੀ। ਹਾਂ, ਪਹਿਲੋਂ ਤਾਂ ਮੁੰਡਾ ਮੁੱਕ ਗਿਆ ਸਾਡਾ ਅਟੈਕ ਹੋ ਕੇ, ਦੂਜੇ ਦੇ ਉਂਝ ਚੂਲੇ ਖਰਾਬ ਹੋ ਗਏ। ਜੇ ਕਮਾਉਣ ਵਾਲਾ ਤੇ ਕੋਈ ਵੀ ਨਹੀਂਗਾ। ਇਹ ਵੀ ਜਿਉਂਦਾ ਮੁੰਡਾ ਮੁੱਕ ਗਿਆ ਹੈ, ਇਹ ਵੀ ਬਲੱਡ ਦੇ ਦੌਰੇ ਪੈਂਦੇ ਇਹਨੂੰ।
ਕਿੰਨਾ ਕੁ ਔਖਾ ਹੋਇਆ ਪਿਆ, ਬੱਚਿਆਂ ਦੀ ਵੀ ਮੌਤ ਹੋ ਗਈ, ਪਸ਼ੂ ਵੀ ਰੁੜ ਗਏ, ਜ਼ਮੀਨ ਵੀ ਪਾਣੀ ਵਿੱਚ ਡੁੱਬ ਗਈ ਆ।
ਹਾਂ, ਕੋਈ ਨਹੀਂ ਸਾਡਾ ਤੇ ਰੱਬ ਵੀ ਕਰੋਪ ਹੋ ਗਿਆ। ਰੱਬ ਕਰੋਪ ਹੋਇਆ ਤਾਂ ਬੱਚਾ ਖੋਇਆ, ਦੂਜੇ ਤੇ ਚੂਲੇ ਖਰਾਬ ਹੋ ਗਏ, ਛੱਤਾਂ ਵੀ ਡਿੱਗੀਆਂ ਪਈਆਂ ਤੇ ਵੜਨ ਜੋਗੇ ਨਹੀਂ ਅੰਦਰ ਹੈਗੇ। ਉਹ ਬੱਚਾ ਹੈ ਤੇ ਉਹਨੂੰ ਕਦੀ ਕਿਤੇ ਬਹਾਉਣੇ ਆ, ਕਦੀ ਕਿਤੇ ਬਹਾਉਣੇ ਆ।
ਪਸ਼ੂ ਕਿੰਨੇ ਰੁੜੇ ਸੀਗੇ ਜਦੋਂ 2023 ਵਿੱਚ ਹੜ੍ਹ ਆਏ ਸੀਗੇ?
ਉਦੋਂ 8-7 ਸਾਡੇ ਡੰਗਰ ਰੁੜ ਗਏ ਸੀ। ਹਾਂ, ਤੇ ਜਿਹੜੀਆਂ ਦੋ ਚਾਰ ਰਹਿ ਗਈਆਂ ਸੀ ਨਾ, ਉਹ ਅਟੈਕ ਹੋ ਕੇ ਮਗਰੋਂ ਮੁੱਕ ਗਈਆਂ।
ਫਿਰੋਜ਼ਪੁਰ ਵਿੱਚ ਆਏ ਹੜ੍ਹਾਂ ਨੇ ਲੋਕਾਂ ਨੂੰ ਕੱਖੋਂ ਹੌਲੇ ਕਰਕੇ ਰੱਖ ਦਿੱਤਾ। ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਉਹ ਪਾਣੀ ਵਿੱਚ ਡੁੱਬ ਗਈਆਂ, ਘਰ ਜਿਹੜੇ ਆ ਢਹਿ ਢੇਰੀ ਹੋ ਗਏ। ਅਸੀਂ ਇਸ ਵੇਲੇ ਫਿਰੋਜ਼ਪੁਰ ਦੀ ਬਸਤੀ ਕਿਸ਼ਨ ਸਿੰਘ ਵਾਲੀ ਵਿਖੇ ਮੌਜੂਦ ਆ, ਜਿੱਥੇ ਇੱਕ ਗਰੀਬ ਕਿਸਾਨ ਨਾਲ ਤੁਹਾਨੂੰ ਮਿਲਾਵਾਂਗੇ, ਜਿਸ ਦੀ ਫਸਲ ਜਿਹੜੀ ਮਹਿਜ ਹੀ 2.5 ਕਿੱਲੇ ਜ਼ਮੀਨ ਸੀਗੀ, ਉਹ ਵੀ ਪਾਣੀ ਵਿੱਚ ਡੁੱਬ ਗਈ ਆ। ਤਾਂ ਘਰ ਦੀ ਛੱਤ ਵੀ ਜਿਹੜੀ ਆ ਉਹ ਪਾਣੀ ਕਾਰਨ ਢਹਿ ਢੇਰੀ ਹੋ ਗਈ ਆ। ਦੱਸਿਆ ਜਾ ਰਿਹਾ ਕਿ ਜਦੋਂ 2023 ਵਿੱਚ ਹੜ੍ਹ ਆਏ ਸੀਗੇ ਤਾਂ ਉਦੋਂ ਪਸ਼ੂ ਵੀ ਜਿਹੜੇ ਇਹਨਾਂ ਦੇ ਉਹ ਪਾਣੀ ਵਿੱਚ ਰੁੜ ਗਏ ਸਨ। ਤਾਂ ਹੁਣ ਜਦੋਂ 2025 ਵਾਲੇ ਹੁਣ ਜਦੋਂ ਹੜ੍ਹ ਆਏ ਆ ਤੇ ਇੱਕ ਪਸ਼ੂ ਜਿਹੜਾ ਹੁਣ ਵੀ ਰੁੜ ਗਿਆ ਤੇ ਕਿਸਾਨ ਜਿਹੜਾ ਉਹ ਕਾਸੇ ਜੋਗਾ ਜਿਹੜਾ ਨਹੀਂ ਰਿਹਾ, ਦਰ ਦਰ ਦੀਆਂ ਠੋਕਰਾਂ ਖਾਣ ਲਈ ਜਿਹੜਾ ਮਜਬੂਰ ਆ ਉਹ ਹੋਇਆ ਪਿਆ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਇਹ ਉਸ ਕਿਸਾਨ ਦੀਆਂ ਤਸਵੀਰਾਂ ਜਿਹੜਾ ਅੱਜ ਕੱਖੋਂ ਹੌਲਾ ਹੋ ਚੁੱਕਿਆ। ਤਾਂ ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਹੜ੍ਹਾਂ ਨੇ ਕੀ ਹਾਲਾਤ ਜਿਹੜੇ ਆ ਪਾਣੀ ਉਤਰਨ ਤੋਂ ਬਾਅਦ ਕੀਤੇ ਆ। ਪਾਣੀ ਬੇਸ਼ੱਕ ਉਤਰ ਚੁੱਕਿਆ, ਪਰ ਨੁਕਸਾਨ ਜਿਹੜਾ ਉਹ ਹੁਣ ਜਾ ਕੇ ਪਤਾ ਲੱਗ ਰਿਹਾ ਕਿ ਲੋਕਾਂ ਦਾ ਕਿੰਨਾ ਕਿੰਨਾ ਨੁਕਸਾਨ ਜਿਹੜਾ ਉਹ ਹੋਇਆ। ਤਾਂ ਸਾਹਮਣੇ ਦੇਖੋਗੇ, ਛੱਤ ਜਿਹੜੀ ਆ ਉਹ ਡਿੱਗੀ ਹੋਈ ਆ ਉੱਪਰ। ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰ ਦਿਖਾ ਦੇਣ। ਦੇਖ ਸਕਦੇ ਹੋ ਕਿ ਇਹ ਛੱਤ ਜਿਹੜੀ ਆ ਇੱਥੋਂ ਇਸ ਸਾਈਡ ਤੋਂ ਪਿਛਲੇ ਪਾਸੋਂ ਜਦੋਂ ਪਾਣੀ ਲੱਗਾ ਤਾਂ ਪਾਣੀ ਲੱਗਣ ਕਾਰਨ ਕੰਧ ਜਿਹੜੀ ਉਹ ਖਿਸਕ ਗਈ ਤੇ ਛੱਤ ਜਿਹੜੀ ਆ ਉਹ ਥੱਲੇ ਡਿੱਗ ਗਈ। ਤਾਂ ਦੱਸਿਆ ਜਾ ਰਿਹਾ ਕਿ 2.5 ਕਿੱਲੇ ਜ਼ਮੀਨ ਸੀਗੀ, ਉਹ ਵੀ ਸਾਰੀ ਪਾਣੀ ਵਿੱਚ ਡੁੱਬ ਗਈ ਆ। ਤਾਂ ਇੱਕ ਫਸਲ ਦਾ ਹੀ ਕਿਸਾਨ ਨੂੰ ਆਸਰਾ ਹੁੰਦਾ ਕਿ ਫਸਲ ਆਵੇਗੀ ਤਾਂ ਚਾਰ ਪੈਸੇ ਆਉਣਗੇ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਕੰਧ ਵਿੱਚ ਤਰੇੜਾਂ ਜਿਹੜੀਆਂ ਆਈਆਂ ਹੋਈਆਂ, ਕੰਧ ਜਿਹੜੀ ਆ ਉਹ ਬੈਠੀ ਹੋਈ ਆ, ਕਿਉਂਕਿ ਇੱਥੇ ਜਿਹੜਾ ਜਦੋਂ ਹੜ੍ਹ ਆਏ ਸੀਗੇ ਇੱਥੇ 5-5 ਫੁੱਟ ਜਿਹੜਾ ਪਾਣੀ ਆ ਉਹ ਪਹੁੰਚ ਗਿਆ ਸੀਗਾ। ਤਾਂ ਜਦੋਂ ਘਰਾਂ ਵਿੱਚ, ਇਸ ਘਰ ਵਿੱਚ ਸਮਾਨ ਪਹੁੰਚਾਇਆ ਜਾ ਰਿਹਾ ਸੀਗਾ, ਉਸ ਟਾਈਮ ਵੀ Punjabi Lok Channel ਦੀ ਟੀਮ ਜਿਹੜੀ ਆ ਉਸ ਬੋਟ ਵਿੱਚ ਮੌਜੂਦ ਸੀਗੀ। ਤਾਂ ਇੱਥੇ 5 ਤੋਂ 6-6 ਫੁੱਟ ਜਿਹੜਾ ਪਾਣੀ ਆ ਉਹ ਪਹੁੰਚਿਆ ਸੀਗਾ। ਗੱਲਬਾਤ ਕਰ ਲੈਂਦੇ, ਸਾਡੇ ਨਾਲ ਪਰਿਵਾਰ ਮੌਜੂਦ ਆ। ਮਾਤਾ ਜੀ, ਨਾਮ ਕੀ ਹੈ ਤੁਹਾਡਾ?
ਪਰਮਜੀਤ।
ਮਾਤਾ ਜੀ, ਪਾਣੀ ਦੀ ਗੱਲ ਕਰ ਲਈਏ ਤਾਂ ਕਿੰਨਾ ਕੁ ਪਾਣੀ ਜਿਹੜਾ ਇੱਥੇ ਆਇਆ ਸੀਗਾ?
ਪਾਣੀ ਤੇ ਆ ਸਾਹਮਣੇ ਵਾਲੀ ਪੈਲੀ ਤੇ 10-10 ਫੁੱਟ ਪਾਣੀ ਸੀ।
ਹੂੰ।
ਹਾਂ, 8-8 ਫੁੱਟ ਪਿਛਲੇ ਬੰਨੇ ਸੀ, ਕਿਉਂ ਇੱਧਰ ਨਿਮਾਣ ਥੋੜੀ ਜੀ ਤੇ 10-10 ਫੁੱਟ ਸੀ ਪਾਣੀ ਬਾਹਰ ਸਾਡੇ।
ਜੀ। ਹੂੰ।
ਹਾਂ, ਘਰ ਵੜ ਗਿਆ ਸੀ ਪਾਣੀ ਗੱਡੀ ਤਾਈਂ।
ਠੀਕ।
ਹਾਂ, ਜਿੰਨਾ ਘਰ ਸਾਰਾ ਬਣਾਇਆ ਪੂੰਜੀ ਸੀ ਉਹ ਢਹਿ ਗਿਆ।
ਹੂੰ।
ਪਹਿਲੋਂ ਤਾਂ ਮੁੰਡਾ ਮੁੱਕ ਗਿਆ ਸਾਡਾ ਅਟੈਕ ਹੋ ਕੇ, ਦੂਜੇ ਦੇ ਉਂਝ ਚੂਲੇ ਖਰਾਬ ਹੋ ਗਏ, ਇੱਕ ਪਵਾਇਆ ਸੰਸਥਾ ਵਾਲਿਆਂ ਨੇ ਤੇ ਇੱਕ ਸਾਡਾ ਫੇਰ ਤੇ ਅਜੇ ਮੰਜੇ ਤੇ ਬੈਠਾ ਹੋਇਆ।
ਹੂੰ। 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 ਹੂੰ।
ਤੇ ਕਿਉਂ ਪੈਸੇ ਦੀ ਜ਼ਰੂਰਤ ਸੀ ਸਾਨੂੰ, ਕਿਉਂ ਬੱਚੇ ਨੂੰ ਖਾਣ ਨੂੰ ਦੇਵਾਂਗੇ ਤੇ ਉੱਠੂ ਮੰਜੇ ਤੋਂ।
ਹੂੰ। ਹੂੰ ਹੂੰ ਬਿਲਕੁਲ।
ਤੇ ਬੱਚੇ ਨਿੱਕੇ ਨਿੱਕੇ ਆ, ਜਿਹੜਾ ਮੁੱਕ ਗਿਆ ਉਹਦੀ ਗੁੜੀਆ ਏ ਤੇ ਉਹ 6 ਮਹੀਨਿਆਂ ਦਾ ਹੀ ਉਦੋਂ ਜਿੱਦਣ ਮੁੱਕਾ ਸੀ, ਹੁਣ 10 ਮਹੀਨਿਆਂ ਦੀ ਹੋ ਗਈ ਆ।
ਹੂੰ। ਹੂੰ।
ਇਹਦਾ ਮੁੰਡਾ ਸਾਲ ਦਾ ਹੋ ਗਿਆ। ਬੱਚੇ ਕਮਾਉਣ ਵਾਲਾ ਤੇ ਕੋਈ ਵੀ ਨੀ ਗਾ।
ਹੂੰ।
ਇਹ ਵੀ ਜਿਉਂਦਾ ਮੁੰਡਾ ਮੁੱਕ ਗਿਆ ਹੈ, ਇਹ ਵੀ ਬਲੱਡ ਦੇ ਦੌਰੇ ਪੈਂਦੇ ਇਹਨੂੰ, ਕੋਈ ਹਾਲ ਨਹੀਂ।
ਹੂੰ। ਹੂੰ। ਕਿੰਨਾ ਕੁ ਔਖਾ ਹੋਇਆ ਪਿਆ, ਬੱਚਿਆਂ ਦੀ ਵੀ ਮੌਤ ਹੋ ਗਈ, ਪਸ਼ੂ ਵੀ ਰੁੜ ਗਏ, ਜ਼ਮੀਨ ਵੀ ਪਾਣੀ ਵਿੱਚ ਡੁੱਬ ਗਈ ਆ।
ਹਾਂ, ਕੋਈ ਨਹੀਂ ਸਾਡਾ ਤੇ ਰੱਬ ਵੀ ਕਰੋਪ ਹੋ ਗਿਆ।
ਹੂੰ।
ਰੱਬ ਕਰੋਪ ਹੋਇਆ ਤਾਂ ਬੱਚਾ ਖੋਇਆ, ਦੂਜੇ ਤੇ ਚੂਲੇ ਖਰਾਬ ਹੋ ਗਏ।
ਹੂੰ। ਹੂੰ। ਇੱਕ ਮਾਂ ਲਈ ਤਾਂ ਬਹੁਤ।
ਉਤੋਂ ਪਾਣੀ ਆ ਗਿਆ, ਉਹਨੇ ਜਿਹੜੇ ਫਸਲ ਸੀ ਮਾੜਾ ਚੰਗਾ ਹੋਈ ਤੇ ਡੰਗਰ ਪਹਿਲੋਂ ਕੁਛ ਮਰ ਗਏ ਤੇ ਕੁਛ ਹੁਣ, ਤੇ ਆਸਰਾ ਕਿਹੜੀ ਚੀਜ਼ ਦਾ ਹੋਵੇ?
ਹੂੰ।
ਵੀ ਸਾਰੀ ਚੀਜ਼ ਦੀ ਜ਼ਰੂਰਤ ਆ, ਪੈਸੇ ਦੀ ਵੀ ਜ਼ਰੂਰਤ ਆ।
ਬਿਲਕੁਲ ਬਿਲਕੁਲ। ਪੁੱਤਾਂ ਦਾ ਸਹਾਰਾ ਬਹੁਤ ਹੁੰਦਾ ਮਾਂ ਨੂੰ।
ਪੁੱਤਾਂ ਦਾ ਸਹਾਰਾ ਬਹੁਤ ਜ਼ਿਆਦਾ ਹੁੰਦਾ ਏ, ਵੀ ਪੁੱਤਾਂ ਦੇ ਸਿਰ ਤੇ ਹੀ ਆਪਣੇ ਪਰ ਹੁੰਦੇ ਆ
ਹੂੰ। ਹੂੰ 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 ਹੂੰ।
ਤੇ ਬੜਾ ਔਖਾ ਏ।
ਹੁਣ ਤਾਂ ਫਿਰ ਗਾਂਹ ਬੁਢਾਪਾ ਵੀ ਨਿਕਲਣਾ ਔਖਾ ਹੋ ਜਾਣਾ, ਕਿਉਂਕਿ ਇੱਕ ਪੁੱਤ ਦੀ ਮੌਤ ਹੋ ਗਈ, ਇੱਕ ਮੰਜੇ ਤੇ ਪਿਆ ਹੋਇਆ।
ਹਾਂ, ਅਸੀਂ ਹੁਣ ਕੀ ਕਰੀਏ? ਮੰਜੇ ਤੇ ਪਿਆ, ਅਸੀਂ ਤੇ ਪੈਸੇ ਜੋਗੇ ਨਹੀਂ, ਦੋਵੇਂ ਜੀ ਉਦਣ ਤੇ ਰਹਿ ਗਏ।
ਹੂੰ।
ਅੱਗੇ ਮਾੜਾ ਚੰਗਾ ਕਰ ਲੈਨੇ ਹਾਂ, ਜਿੱਦਣ ਦਾ ਉਹ ਮੁੱਕ ਗਿਆ ਸਾਥੋਂ ਕੁਛ ਵੀ ਨਹੀਂ ਹੁੰਦਾ।
ਹੂੰ। ਹੂੰ।
ਮੇਰਾ ਵੀ ਬਲੱਡ ਸ਼ੂਗਰ ਆ ਤੇ ਕੋਈ ਕੰਮ ਨਹੀਂ ਸਾਥੋਂ, ਤੇ ਰੋਟੀ ਵੀ ਪੱਕਣੀ ਸਾਡੀ ਔਖੀ ਹੋਈ ਆ।
ਹੂੰ। ਹੂੰ।
ਬੱਚਿਆਂ ਦਾ ਹੀ ਸਹਾਰਾ ਹੁੰਦਾ ਤੇ ਬੱਚੇ ਹੀ ਰੱਬ ਨੇ ਇੱਕ ਨੂੰ ਬਿਮਾਰ ਕਰਤਾ ਤੇ ਇੱਕ ਨੂੰ ਲੈ ਗਿਆ ਤੇ ਫਸਲ ਵੀ ਮਾਰੀ ਗਈ ਤੇ ਜੀ ਕਾਹਦੇ ਆਸਰੇ।
ਹੂੰ। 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 ਪਸ਼ੂ ਕਿੰਨੇ ਰੁੜੇ ਸੀਗੇ ਜਦੋਂ 2023 ਵਿੱਚ ਹੜ੍ਹ ਆਏ ਸੀਗੇ?
ਉਦੋਂ 8-7 ਸਾਡੇ ਡੰਗਰ ਰੁੜ ਗਏ ਸੀ। ਹਾਂ, ਤੇ ਜਿਹੜੀਆਂ ਦੋ ਚਾਰ ਰਹਿ ਗਈਆਂ ਸੀ ਨਾ, ਉਹ ਟਾਇ ਮਗਰੋਂ ਮੁੱਕ ਗਈਆਂ ਵੀ ਪਾਣੀ ਇਹੋ ਜਿਹਾ ਬਹਿ ਗਈਆਂ, ਉੱਠੀਆਂ ਹੀ।
ਬਹਿ ਗਈਆਂ, ਉੱਠੀਆਂ ਨਹੀਂ।
ਅੱਛਾ,
ਹਾਂ, 20 ਗਾਂ ਹੀ ਸਾਡੀਆਂ।
ਤੇ ਫਿਰ ਮਾਤਾ ਹੁਣ ਘਰ ਦਾ ਗੁਜ਼ਾਰਾ ਜਿਹੜਾ ਉਹ ਫਿਰ ਕਿਸ ਤਰ੍ਹਾਂ ਚੱਲ ਰਿਹਾ? ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਹਾਲਾਤ ਤਾਂ ਬਹੁਤ ਮਾੜੇ ਆ, ਪੁੱਤ ਦੀ ਮੌਤ ਹੋ ਗਈ, ਦੂਜਾ ਮੰਜੇ ਤੇ ਪਿਆ ਹੋਇਆ, ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ?
ਬੜਾ ਔਖਾ ਏ ਹੁਣ ਤੇ, ਨਾ ਆਂਦੇ ਨੇ ਮਰੇ ਤੇ ਨਾ ਹੀ ਜਿਉਂਦੇ।
ਹੂੰ
ਬੜਾ ਔਖਾ ਏ, ਕੋਈ ਸਾਡੀ ਸਹਾਇਤਾ ਕਰੇ ਤੇ ਚਲੋ ਅਸੀਂ ਆਪਦਾ ਗੁਜ਼ਾਰਾ ਕਰ ਲਈਏ।
ਹੂੰ
ਵੀ ਕੋਈ ਸਹਾਇਤਾ ਵਾਲੇ ਕਰਨ, ਕੋਈ ਗੌਰਮੈਂਟ ਕਰੇ ਤੇ ਫੇਰ ਹੀ ਅਸੀਂ ਉੱਠਾਂਗੇ।
ਹੂੰ। ਤੁਹਾਡੀ ਕਿੰਨੀ ਉਮਰ ਹੋ ਗਈ ਹੈ?
ਮੇਰੀ 55 ਸਾਲ ਹੋ ਗਈ।
55 ਸਾਲ ਹੋ ਗਈ ਹੈ।
55 ਤੋਂ ਘੱਟ ਆ ਤਰ।
ਕੋਈ ਪਸ਼ੂਆਂ ਦਾ ਚਾਰਾ, ਜਦੋਂ ਪਾਣੀ ਆਇਆ ਸੀਗਾ, ਖਾਣ ਪੀਣ ਦਾ ਰਾਸ਼ਨ ਜਾਂ ਪਸ਼ੂਆਂ ਦਾ ਚਾਰਾ ਵਗੈਰਾ ਪਹੁੰਚਦਾ ਰਿਹਾ ਇੱਥੇ?
ਹਾਂ, ਉਹ ਸਸਤਾ ਵਾਲੇ ਦਿੰਦੇ ਆ, ਜਿਵੇਂ ਉਹ ਆਖੀਏ ਵੀ ਟਾਈਮ ਪਾਸ ਦਿੰਦੇ ਰਹੇ ਸਾਨੂੰ।
ਹੂੰ। ਪਿਛਲੀ ਵਾਰ ਜਦੋਂ 2023 ਵਿੱਚ ਹੜ੍ਹ ਆਏ ਸੀਗੇ, ਉਦੋਂ ਕੋਈ ਮੁਆਵਜ਼ਾ ਵਗੈਰਾ ਮਿਲਿਆ ਸੀਗਾ ਫਸਲ ਦਾ ਜਾਂ ਜਿਹੜੇ ਪਸ਼ੂਆਂ ਦੀ ਮੌਤ ਹੋਈ ਸੀ?
ਨਾ ਨਾ, ਕੁਛ ਵੀ ਨਹੀਂ ਮਿਲਿਆ ਸਾਨੂੰ, ਕੁਛ ਨਹੀਂ।
ਕੁਛ ਨਹੀਂ ਮਿਲਿਆ।
ਮੈਂ ਤਾਂ ਹੀ ਤੇ ਏਡੇ ਥੱਲੇ ਲੱਗ ਗਈ ਆ।
ਹੂੰ
ਆਹ ਗੱਡੀ ਜਿਹੜੀ ਖਲੋਤੀ ਇਹ ਵੀ ਲੋਨ ਤੇ ਲਈ ਆ ਤੇ ਡਿਫਾਲਟਰ ਹੋਈ ਆ।
ਹੂੰ ਹੂੰ। ਚਲੋ, ਬਹੁਤ ਔਖਾ ਹੋਇਆ ਪਿਆ।
ਬੜਾ ਔਖਾ।
ਤਾਂ ਇਹ ਤਰਸਯੋਗ ਤਸਵੀਰਾਂ ਫਿਰੋਜ਼ਪੁਰ ਦੇ ਪਿੰਡ ਬਸਤੀ ਕਿਸ਼ਨ ਸਿੰਘ ਵਾਲੀ ਦੀਆਂ। ਇੱਕ ਪੁੱਤ ਦੀ ਪਹਿਲਾਂ ਮੌਤ ਹੋ ਚੁੱਕੀ ਆ, ਦੂਸਰੇ ਦਾ ਚੂਕਣਾ ਟੁੱਟਿਆ ਹੋਇਆ, ਮੰਜੇ ਤੇ ਪਿਆ ਹੋਇਆ, ਜ਼ਮੀਨ ਪਾਣੀ ਵਿੱਚ ਡੁੱਬ ਚੁੱਕੀ ਆ। ਪਸ਼ੂ ਸੀਗੇ, ਇੱਕ ਪਸ਼ੂਆਂ ਦਾ ਸਹਾਰਾ ਸੀਗਾ ਕਿ ਚਲੋ ਦੁੱਧ ਪਾ ਕੇ ਚਾਰ ਪੈਸੇ ਕਮਾਏ ਜਾਣਗੇ। ਪਸ਼ੂ ਵੀ ਜਿਹੜੇ ਆ 2023 ਦੇ ਹੜ੍ਹ ਵਿੱਚ ਰੁੜ ਗਏ ਤੇ ਇਸ ਵਾਰ ਵੀ ਦੱਸਿਆ ਜਾ ਰਿਹਾ ਕਿ ਦੋ ਤੋਂ ਤਿੰਨ ਪਸ਼ੂ ਜਿਹੜੇ ਇਸ ਵਾਰ ਵੀ ਜਿਹੜੇ ਪਾਣੀ ਵਿੱਚ ਰੁੜ ਗਏ ਆ। ਤਾਂ ਸਾਡੇ ਨਾਲ ਹੋਰ ਵੀ ਪਰਿਵਾਰਕ ਮੈਂਬਰ ਮੌਜੂਦ ਆ। ਬਾਈ ਜੀ, ਕਿੰਨਾ ਕੁ ਔਖਾ ਹੋਇਆ ਪਿਆ? ਜਿਵੇਂ ਮਾਤਾ ਨੇ ਦੱਸਿਆ ਕਿ ਇੱਕ ਪੁੱਤ ਦੀ ਪਹਿਲਾਂ ਮੌਤ ਹੋ ਗਈ, ਦੂਸਰਾ ਮੰਜੇ ਤੇ ਪਿਆ ਹੋਇਆ, ਪਸ਼ੂ ਵੀ ਰੁੜ ਗਏ, ਜ਼ਮੀਨ ਵੀ ਡੁੱਬ ਗਈ ਹੈ।
ਬਹੁਤ ਔਖਾ ਏ।
ਹੂੰ
ਝੋਨਾ ਵੀ ਰੁੜ ਗਿਆ ਜਿਹੜਾ ਲਾਇਆ ਸੀ ਤੇ ਪਸ਼ੂ ਵੀ ਇੱਕ ਰੁੜ ਗਿਆ।
ਹੂੰ ਹੂੰ। ਹੁਣ ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ?
ਜਿਹੜੀ ਘੁੱਟ ਦੁੱਧ ਦਿੰਦੀ ਨਾ, ਉਹ ਵੀ ਬਿਮਾਰ ਹੋ ਕੇ ਤੇ ਉਹ ਵੀ ਉਦੋਂ ਦੀ ਭੱਜ ਗਈ ਆ।
ਹੂੰ ਹੂੰ
ਉਰਲੀ ਗਾਂ ਵੱਡੀ ਸਾਡੀ, ਪਰਲੀ ਇੱਕ ਸੂਣ ਵਾਲੀ ਆ, ਤੇ ਉਹ ਉਰਲੀ ਜਿਹੜੀ ਗਾਂ ਉਹ ਭੱਜ ਹੀ ਗਈ ਉਦੋਂ ਦਾ, ਬੁਖਾਰ ਬਖੂਰੀ ਐਸਾ ਚੜਿਆ ਉਹਨੂੰ ਪਾਣੀ ਦੇ ਵਿੱਚ,
ਹੂੰ।
ਉਹ ਵੀ ਕੌਡੀਆਂ ਖੋਟੀ ਹੋ ਗਈ।
ਹੁਣ ਛੱਤ ਵੀ ਡਿੱਗ ਪਈ ਹੈ। ਇੱਕ ਛੱਤ ਬੰਦੇ ਨੂੰ ਸਹਾਰਾ ਹੁੰਦਾ ਕਿ ਚਲੋ ਸਿਰ ਤੇ ਛੱਤ ਤਾਂ ਹੈਗੀ ਹੈ ਨਾ ਸਾਡੇ, ਹੋਰ ਨਹੀਂ ਤਾਂ ਕੁਝ, ਤੇ ਹੁਣ ਛੱਤਾਂ ਵੀ ਡਿੱਗੀਆਂ ਪਈਆਂ ਦਰਿਆ ਪਾਣੀ ਨਾਲ।
ਛੱਤ ਹਾਂ ਹਾਂ, ਛੱਤਾਂ ਵੀ ਡਿੱਗੀਆਂ ਪਈਆਂ ਤੇ ਵੜਨ ਜੋਗੇ ਨਹੀਂ ਅੰਦਰ ਹੈਗੇ। ਉਹ ਬੱਚਾ ਹੈ ਤੇ ਉਹਨੂੰ ਕਦੀ ਕਿਤੇ ਬਹਾਉਣੇ ਆ, ਕਦੀ ਕਿਤੇ ਬਹਾਉਣੇ ਆ।
ਹੂੰ
ਮਹੀਨਾ ਤੇ ਲੋਕਾਂ ਦੇ ਘਰਾਂ 'ਚ ਲਈ ਫਿਰਦੇ ਨੇ ਹਾਰ ਕੇ, ਤੈਨੂੰ ਪਤਾ ਹੀ ਅੱਜ ਕੱਲ੍ਹ ਆਪਦਾ ਘਰ ਆਪਦਾ ਹੀ ਹੁੰਦਾ।
ਹੂੰ ਹੂੰ
ਰਾਤੀਂ ਜੇ ਲੈ ਕੇ ਆਏ ਆ ਤੇ ਉਹਦੀ ਧੜਕਣ ਵੱਧ ਗਈ ਵੀ ਵੇਖ ਕੇ ਘਰ ਦੀ ਹਾਲਤ,
ਹੂੰ
ਮੰਜੇ ਚੁੱਕ ਕੇ ਰਹੇ ਰਾਤ।
ਮੰਜੇ ਤੇ ਪਾ ਕੇ ਤੇ ਚੁੱਕ ਕੇ ਲਏ ਚਾਰ ਪੰਜ ਜਣੇ।
ਹੂੰ।
ਤੇ ਸਾਡੀ ਸਹਾਇਤਾ ਕੀਤੀ ਜਾਵੇ ਜਿੰਨੀ ਵੀ ਹੋ ਸਕਦੀ ਆ।
ਤੇ ਸਾਡੇ ਇੱਥੇ ਪਿੰਡ ਵਾਸੀ ਵੀ ਮੌਜੂਦ ਆ, ਗੱਲਬਾਤ ਕਰਾਂਗੇ। ਬਾਈ ਜੀ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਸਰਜੀਤ ਸਿੰਘ ਹੈ ਜੀ, ਬਸਤੀ ਕਿਸ਼ਨ ਸਿੰਘ ਵਾਲੇ ਤੋਂ ਜੀ।
ਸੁਰਜੀਤ ਸਿੰਘ ਜੀ, ਕਿਵੇਂ ਦੇਖਦੇ ਹੋ ਇਸ ਪਰਿਵਾਰ ਦੇ ਹਾਲਾਤਾਂ ਨੂੰ? ਦੁੱਖਾਂ ਦਾ ਪਹਾੜ ਹੀ ਜਿਹੜਾ ਟੁੱਟਿਆ ਹੋਇਆ, ਪਹਿਲਾਂ ਪੁੱਤ ਦੀ ਮੌਤ ਹੋ ਗਈ ਆ, ਇੱਕ ਮੰਜੇ ਤੇ ਪਿਆ, ਪਸ਼ੂ ਵੀ ਰੁੜ ਗਏ, ਝੋਨਾ ਵੀ ਡੁੱਬ ਗਿਆ।
ਦੇਖੋ ਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਗਰੀਬ ਪਰਿਵਾਰ ਨੂੰ ਉੱਠਣਾ ਤਾਂ ਸਾਰੀ ਉਮਰ ਔਖਾ ਹੈ। ਤੇ ਇਹ ਵੀ ਰੋਟੀ ਤਾਂ ਖਾਣ ਵਾਸਤੇ ਹੁਣ ਚਲੋ ਸੰਸਥਾ ਅੱਜ ਭੈਣ ਭਰਾ ਕੋਈ ਜਿਹੜੇ ਬਾਂਹ ਫੜ ਰਹੇ ਆ, ਉਹ ਰੋਟੀ ਤੇ ਦੇ ਰਹੇ ਆ, ਪਰ ਆਉਣ ਵਾਲਾ ਜਿਹੜਾ ਹਾਲਾਤ ਹੈ ਬਹੁਤ ਮਾੜੇ ਆ, ਕਿਉਂਕਿ ਛੱਤ ਵੀ ਡਿੱਗ ਪਈ, ਕੰਧਾਂ ਵੀ ਪਾੜ ਗਈਆਂ, ਅੰਦਰੇ ਵੜ ਨਹੀਂ ਸਕਦੇ। ਉਹ ਕਹਿ ਰਹੇ ਵੀ ਅਸੀਂ ਮਹੀਨਾ ਇੱਕ ਬਾਹਰ ਰਹੇ ਆ, ਲੋਕ ਬੱਚੇ ਨੂੰ ਲੈ ਕੇ ਬਾਹਰ ਰਹੇ ਆ, ਕਿਉਂਕਿ ਬੱਚਾ ਵੀ ਬਿਮਾਰ ਆ। ਹਾਂਜੀ, ਇੱਕ ਬੱਚਾ ਉਹ ਚੜ੍ਹਾਈ ਕਰ ਗਿਆ ਤੇ ਕਿੰਨਾ ਨੁਕਸਾਨ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਘਰ ਵਾਲਾ ਹੋਇਆ ਜੀ, ਬਹੁਤ ਮਾੜਾ ਹੋਇਆ। ਅਸੀਂ ਤਾਂ ਨੇ ਵੀ ਇਹਨਾਂ ਨੂੰ ਕੋਈ ਜ਼ਰੂਰ ਜਿੰਨੀ ਵੀ ਮਾਲੀ ਮਦਦ ਹੋਣੀ ਚਾਹੀਦੀ ਹੈ ਜੀ ਪਰਿਵਾਰ ਦੀ। ਹੁਣ ਇੱਕ ਗਾਂ ਜਿਹੜੀ ਉਹ ਫਿਰ ਰੁੜ ਗਈ ਆ ਪਾਣੀ ਦੇ ਵਿੱਚ, 25 ਦੇ ਵਿੱਚ ਜਿਹੜਾ ਹੜ੍ਹ ਆਇਆ ਉਹ ਤਾਂ ਫਿਰ ਇਹਨਾਂ ਦੀ ਗਾਂ ਰੁੜ ਗਈ। ਤੇ ਜੇ ਇੱਕ ਗਾਂ ਹੈਗੀ ਸੀ, ਉਹ ਦੂਜੀ ਨੂੰ ਵੇਖ ਕੇ ਤੇ ਉਹ ਮਿਲਦੀ ਸੀਗੀ, ਤੇ ਰਲ ਮਿਲ ਕੇ ਚਲ ਰਹਿੰਦੀਆਂ ਗਾਵਾਂ ਵੀ ਜਿਹੜੀਆਂ, ਉਹ ਪਸ਼ੂ ਵੀ ਜਿਹੜੇ ਆ ਨਾ, ਇਕੱਠੇ ਰਹਿਣ ਵਾਲੇ ਹੁੰਦਾ ਹੈ। ਤੇ ਜਦੋਂ ਪਸ਼ੂ ਚਲੇ ਗਿਆ ਤੇ ਦੂਜਾ ਜਿਹੜਾ ਉਹ ਮਾੜਾ ਮੋਟਾ ਦੁੱਧ ਦਿੰਦਾ ਸੀ, ਉਹ ਵੀ ਭੱਜ ਗਿਆ।
ਪਸ਼ੂਆਂ ਦਾ ਸਹਾਰਾ ਹੀ ਕਿਸਾਨ ਨੂੰ ਬਹੁਤ ਹੁੰਦਾ।
ਹਾਂਜੀ, ਬਿਲਕੁਲ, ਪਸ਼ੂਆਂ ਦਾ ਸਹਾਰਾ ਹੁੰਦਾ ਵੀਰ ਜੀ, ਪਰ ਜੇ ਪਸ਼ੂ ਹੁਣ ਦੁੱਧ ਦੇਣਗੇ ਤਾਂ ਹੀ ਸਹਾਰਾ ਨਾ। ਹੁਣ ਤਾਂ ਪਸ਼ੂ ਬਣੇ ਪਏ ਬੋਝ ਬਣ ਗਏ, ਉਲਟਾ ਬੋਝ ਬਣ ਗਏ ਜੀ। ਉਲਟਾ ਇੱਕ ਉਤੋਂ ਹੋਰ ਨੁਕਸਾਨ ਹੋ ਗਿਆ ਵੀ ਜਿਹੜਾ ਪਸ਼ੂ ਜਿਹੜਾ ਹੈਗਾ ਸੀ ਉਹ ਵੀ ਚਲੇ ਗਿਆ ਤੇ ਦੂਜਾ ਦੁੱਧ ਵੀ ਦੇਣੋਂ ਹਟ ਗਿਆ, ਤੇ ਹੁਣ ਫਿਰ ਗੁਜ਼ਾਰਾ ਤਾਂ ਬਹੁਤ ਔਖਾ ਹੀ ਹੈ।
ਕੋਈ ਮੁਆਵਜ਼ਾ ਵਗੈਰਾ ਨਹੀਂ ਮਿਲਿਆ? ਜਦੋਂ ਇੱਥੇ ਆਏ ਸੀਗੇ, ਹੁਣ ਹੜ੍ਹਾਂ ਮੌਕੇ ਵੀ ਇੱਥੇ ਲੀਡਰ ਆਏ ਸੀਗੇ, ਉਹਨਾਂ ਨਾਲ ਗੱਲਬਾਤ ਨਹੀਂ ਕੀਤੀ ਕਿ ਭਾਈ ਸਾਨੂੰ ਜਿਹੜੇ ਇਦਾਂ ਦੇ ਪਰਿਵਾਰ ਆ ਜਿਨ੍ਹਾਂ ਤੇ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ, ਉਹਨਾਂ ਨੂੰ ਕਮ ਸੇ ਕਮ ਮੁਆਵਜ਼ਾ ਤਾਂ ਦਵਾਓ ਤੁਸੀਂ?
ਵੀਰ ਜੀ, ਕੋਸ਼ਿਸ਼ ਤਾਂ ਕਰੀਦੀ ਆ, ਪਰ ਕੋਈ ਸੁਣੇ ਤਾਂ ਹੀ ਹੈ ਨਾ, ਸਰਕਾਰਾਂ ਤਾਂ ਸੁਣਦੀਆਂ ਨਹੀਂ। ਹਾਂ, ਸੰਸਥਾਵਾਂ ਜਿਹੜੀਆਂ ਚਲੋ ਅੱਜ ਰਾਸ਼ਨ ਦੇ ਰਹੀਆਂ ਨੇ, ਕੁਛ ਚਾਰਾ ਦੇ ਰਹੀਆਂ ਨੇ, ਉਹਨਾਂ ਦਾ ਧੰਨਵਾਦ ਅਸੀਂ ਕਰਦੇ ਹਾਂ ਕਿ ਉਹ ਜਿਹੜਾ ਕੋਈ ਜਿਵੇਂ ਮੈਡੀਕਲ ਕੈਂਪ ਲਾ ਰਹੇ ਨੇ, ਉੱਥੇ ਤੇ ਅੱਗੇ ਆਪਦਾ ਇਲਾਜ ਵੀ ਕਰਾ ਰਹੇ, ਚਲੋ ਅੱਜ ਤਾਂ ਫ੍ਰੀ ਕਰਾ ਰਹੇ ਆ, ਪਰ ਵੇਖੋ ਆਉਣ ਵਾਲਾ ਸਮਾਂ ਇਹਨਾਂ ਦਾ ਕਿੰਨਾ ਕੁ ਨੁਕਸਾਨਦੇਹ ਹੈ ਨਾ, ਉਹ ਤਾਂ ਗੱਲ ਤਾਂ ਆਉਣ ਵਾਲੇ ਸਮੇਂ ਦੀ ਹੈ ਨਾ।
ਜਾਂ ਤਾਂ ਬੁਢਾਪਾ ਕੱਢਣਾ ਔਖਾ ਹੋ ਜਾਣਾ।
ਔਖਾ ਹੋ ਜਾਣਾ ਵੀਰ ਜੀ, ਬੁਢਾਪਾ ਤਾਂ ਦਿਨੋਂ ਦਿਨ ਔਖਾ ਹੋਣਾ ਹੀ ਆ। ਫਿਰ ਹੁਣ ਇਹਨਾਂ ਦਾ ਬਲੱਡ ਵੱਧ ਰਿਹਾ, ਇੱਕ ਨੂੰ ਭੈਣ ਨੂੰ ਬਲੱਡ ਸ਼ੂਗਰ ਆ, ਇੱਕ ਵੀਰ ਦਾ ਜਿਹੜਾ ਬਲੱਡ ਬਹੁਤ ਜ਼ਿਆਦਾ ਵੱਧ ਰਿਹਾ। ਹੁਣ ਆਪ ਵੀ ਮਰੀਜ਼ ਆ, ਆਪ ਮਰੀਜ਼ ਆ ਤੇ ਬੱਚੇ ਨੂੰ ਚੁੱਕ ਜਾਣਗੇ ਕਿ ਆਪ ਨੂੰ ਆਪ ਤੇ ਦਵਾਈ ਲੈ ਕੇ ਖਾਣਗੇ? ਹਾਂਜੀ, ਔਖਾ ਹੋ ਗਿਆ।
ਨਾਲੇ ਵੈਸੇ ਵੀ ਜਵਾਨ ਪੁੱਤ ਆ, ਮੰਜੇ ਤੇ ਪਿਆ ਹੋਇਆ ਜਵਾਨ ਪੁੱਤ, ਵੈਸੇ ਹੀ ਬੜੀ ਸ਼ਰਮ ਆਉਂਦੀ ਹੈ ਕਿ ਜਵਾਨ ਪੁੱਤ ਨੂੰ ਅਸੀਂ ਮੋਢਿਆਂ ਤੇ ਚੱਕ ਕੇ ਤੁਰੇ ਫਿਰਦੇ ਹਾਂ।
ਜਵਾਨ ਪੁੱਤ ਨੂੰ 2 ਸਾਲ ਹੋ ਗਏ ਮੋਢਿਆਂ ਚੁੱਕ ਕੇ ਤੁਰੇ ਫਿਰਦੇ ਆ। ਪਲੱਸ ਇਹ ਆ ਵੀ ਜੇ ਉਹਦਾ ਸੰਸਥਾ ਨੇ ਇਲਾਜ ਕਰਾਇਆ, ਉਹਦਾ ਧੰਨਵਾਦ ਹੈ ਸੰਸਥਾ ਜਿਹਨੇ ਇਲਾਜ ਕਰਾਇਆ, ਪਰ ਫਿਰ ਵੀ ਕੋਸ਼ਿਸ਼ ਤਾਂ ਜਿਹੜੀ ਹੈ ਜੀਵਨ ਨਿਭਾਉਣ ਵਾਸਤੇ ਬਹੁਤ ਕੁਝ ਕਰਨਾ ਪਊਗਾ ਵੀਰ ਜੀ। ਹਾਂਜੀ, ਮਾਲੀ ਸਹਾਇਤਾ ਜਿੰਨੀ ਵੀ ਹੁੰਦੀ ਆ ਅਸੀਂ ਤਾਂ ਵੱਧ ਤੋਂ ਵੱਧ ਕਰਿਓ, ਕਿਉਂਕਿ ਅਸੀਂ ਵੀ ਹੁਣ ਇਸ ਲੈਵਲ ਤੇ ਨਹੀਂ ਹੈਗੇ ਵੀ ਅਸੀਂ ਆਪ ਕਰ ਲਈਏ, ਕਿਉਂਕਿ ਸਾਡਾ ਸਾਰਾ ਕੁਝ ਰੁੜ ਗਿਆ।
ਬਿਲਕੁਲ, ਸਾਰਾ ਏਰੀਆ ਹੀ ਹੈ।
ਹਾਂਜੀ, ਤੁਸੀਂ ਦੇਖ ਹੀ ਆਏ ਜੀ ਵੀਰ ਜੀ ਵੀ ਸਾਡੇ ਜੋ ਵੀ ਖੇਤੀਬਾੜੀ ਸਾਰਾ ਰੁੜ ਗਿਆ, ਜੋ ਵੀ ਕਾਰੋਬਾਰ ਸਾਰੇ ਖਤਮ ਹੋ ਗਏ, ਤੇ ਖੇਤੀਬਾੜੀ ਸਾਰਾ ਕਾਰੋਬਾਰ ਹੈ ਜੀ, ਹੋਰ ਅਸੀਂ ਕੀ ਕਰ ਸਕਦੇ ਹਾਂ?
ਹਾਂ।
ਤੇ
ਕੀ ਮੰਗ ਕੀ ਕਰਦੇ ਹੋ ਇਸ ਪਰਿਵਾਰ ਲਈ?
ਅਸੀਂ ਤਾਂ ਮੰਗ ਕਰਦੇ ਹਾਂ ਵੀਰ ਜੀ, ਜਿੰਨਾ ਵੀ ਕੋਈ ਭੈਣ ਭਰਾ ਜਿਹੜਾ ਕੋਈ ਸਸਤਾ ਇਹਦੀ ਬਾਂਹ ਫੜ ਸਕਦਾ ਵੀਰ, ਉਹ ਫੜਨ, ਕਿਉਂਕਿ ਮਾਲੀ ਸਹਾਇਤਾ ਕਰਨ ਇਹਨਾਂ ਦੀ ਜਿੰਨੇ ਵੀ ਹੋ ਸਕਦੀ ਹੈ ਜੀ। ਅਸੀਂ ਤਾਂ ਇਹੀ ਕਹਾਂਗੇ ਜੀ। ਅਸੀਂ ਇਹਨਾਂ ਦਾ ਧੰਨਵਾਦ ਵੀ ਕਰਾਂਗੇ ਵੀਰਾਂ ਦਾ ਵੀ ਜੇ ਇੱਥੇ ਆਓ, ਆਣ ਕੇ ਵੇਖੋ, ਮੌਕਾ ਵੇਖੋ, ਆਣ ਕੇ ਜੇ ਬਣਦਾ ਹੱਕ ਤੇ ਫਿਰ ਜ਼ਰੂਰ ਉਹ ਸੰਸਥਾ ਇਹਨਾਂ ਦਾ ਹੱਥ ਫੜੇ।
ਬਿਲਕੁਲ।
ਹਾਂਜੀ।
ਵੈਸੇ ਮਾਤਾ ਜੀ, ਜਿਹੜਾ ਮੁੰਡਾ ਮੰਜੇ ਤੇ ਪਿਆ ਹੋਇਆ, ਉਹਨੂੰ ਹੋਇਆ ਕੀ ਸੀਗਾ?
ਹਾਂਜੀ। ਉਹਨੂੰ ਨਾ ਕੁਛ ਵੀ ਨਹੀਂ ਹੋਇਆ, ਉਹਨੂੰ ਆਪਦੇ ਆਪ ਹੀ ਚੂਲੇ ਉਹਦੇ ਖਰਾਬ ਹੋ ਗਏ ਆ।
ਹੂੰ ਹੂੰ
ਪੁਲਿਸ ਨੇ ਕੁੱਟਮਾਰ ਕੀਤੀ ਵੀ ਜਦੋਂ ਲੜਾਈ ਲੜੂਈ ਕਿਤੇ ਹੋਈ ਸੀ ਤੇ ਉਦੋਂ ਇਹਨੂੰ ਕੁੱਟਦੇ ਕੱਟਦੇ ਰਹੇ ਤੇ ਉਦੋਂ ਬਾਅਦ ਸਾਨੂੰ ਪਤਾ ਨਹੀਂ ਲੱਗਾ।
ਹੂੰ ਹੂੰ
ਅਸੀਂ ਆਖਿਆ ਡਿੱਗ ਸਿੱਲੀ ਆ, ਉਹਦਾ ਇਲਾਜ ਲੂਜ ਕਰਾਉਂਦੇ ਰਹੇ ਆ ਤੇ ਮੁੜ ਕੇ ਉਸ ਤੋਂ ਬਾਅਦ ਹੁਣ MR ਕਰਾਈ ਆ, 5-6 ਮਹੀਨੇ ਹੋ ਗਏ ਆ ਤੇ ਉਹ ਚ ਪਤਾ ਲੱਗਾ ਸਾਨੂੰ ਵੀ ਚੂਲੇ ਖਰਾਬ ਹੋ ਗਏ।
ਹੂੰ। ਤੇ ਹੁਣ ਇਲਾਜ ਕਿੱਥੋਂ ਚੱਲ ਰਿਹਾ?
ਇਲਾਜ ਮੋਗਿਓਂ ਚੱਲ ਰਿਹਾ, ਉੱਥੋਂ ਲੁਧਿਆਣਿਓਂ।
ਲੁਧਿਆਣੇ ਚੱਲ ਰਿਹਾ।
ਹਾਂ, ਉਹ ਉਹਨੂੰ ਪਤਾ ਹੋਣਾ, ਮੈਨੂੰ ਤੇ ਪਤਾ ਨਹੀਂ ਕਿਹੜੇ ਹਸਪਤਾਲ ਚ, ਮੈਨੂੰ ਨਾਂ ਨਹੀਂ ਆਉਂਦਾ।
ਹੂੰ ਹੂੰ ਹੂੰ।
ਹੂੰ।
ਤੇ ਫਿਰ ਖਰਚੇ ਦਾ ਕਿਵੇਂ ਚੱਲਦਾ? ਦਵਾਈ ਬੂਟੀ ਵੀ ਲਿਆਉਣੀ, ਘਰ ਦਾ ਖਰਚ ਵੀ ਚਲਾਉਣਾ।
ਕੁਛ ਵੀ ਨਹੀਂ ਹੁਣ ਤੇ ਹਿਸਾਬ ਨਾਲ ਜੇ ਕੋਈ ਦੇ ਦੇ ਤੇ ਫੇਰ ਹੀ ਆ ਨਾ।
ਹੂੰ ਹੂੰ।
ਹੁਣ ਤੇ ਆੜ੍ਹਤੀਆਂ ਵੀ ਨਹੀਂ ਨਾ ਦੇਣਾ ਪੈਸਾ, ਅੱਗੇ ਤੇ ਦਿੰਦੇ ਸੀ ਤੇ ਹੁਣ ਉਹਨਾਂ ਕਿੱਥੋਂ ਦੇਣਾ।
ਬਿਲਕੁਲ, ਫਸਲ ਤਾਂ ਡੁੱਬ ਗਈ ਆੜ੍ਹਤੀਆਂ। ਹਾਂ।
ਹੁਣ ਇਹ ਵੀ ਇਹਦਾ ਮੁੰਡਾ ਹੈ, ਇਹਦੀ ਘਰ ਦੀ ਵੀ ਜਿਹੜੀ ਹੈ ਨਾ ਉਹ ਵੀ ਟੈਨਸ਼ਨ ਆ ਉਹਦੇ, ਆ ਕਲੋਟ ਆਂਦੇ ਆ ਗਿਆ ਦਿਲ 'ਚ ਨਾਲੀ ਦੇ ਵਿੱਚ, ਹਾਂ ਟੈਨਸ਼ਨ ਹੋਈ ਜਾਂਦੀ ਹੈ ਤੇ ਉਹਨੂੰ ਉਹ ਆਪ ਬਿਮਾਰ, ਸਵੇਰੇ ਉਹਦੇ ਪੇਕਿਆਂ ਦੇ ਵੀ ਉੱਥੇ ਲੈ ਕੇ ਜਾਵਾਂਗੇ ਮੋਗੇ।
ਹੂੰ। ਟੈਨਸ਼ਨ ਹੋ ਹੀ ਜਾਂਦੀ ਹੈ। ਹੂੰ ਹੂੰ ਹੂੰ।
ਤੇ ਬਹੁਤ ਔਖੇ ਆ ਅਸੀਂ।
ਰਿਸ਼ਤੇਦਾਰ ਜਿਹੜੇ ਬਾਂਹ ਫੜ।
ਹਾਂ, ਤੇ ਦੂਜੀ ਵੀ ਜਿਹੜੀ ਵਹੁਟੀ ਆ ਉਹ ਪੇਕੇ ਗਈ ਬੱਚੇ ਨੂੰ ਲੈ ਕੇ
ਠੀਕ। ਹੂੰ।
ਤੇ ਆਪਦੇ ਨੂੰ, ਉਹ ਹੁਣ ਹੀ ਗਈ ਪਾਣੀਆਂ ਦੇ ਵਿੱਚ।
ਠੀਕ। ਤਾਂ ਬਿਲਕੁਲ ਇਹ ਉਹ ਪਰਿਵਾਰ ਆ ਜਿਸ ਤੇ ਦੁੱਖਾਂ ਦਾ ਪਹਾੜ ਜਿਹੜਾ ਟੁੱਟਿਆ ਹੋਇਆ ਹੈ। ਹੜ੍ਹ ਆਏ 2023 ਵਿੱਚ, ਜਦੋਂ ਆਏ ਆ ਉਦੋਂ ਪਸ਼ੂ ਰੁੜ ਗਏ, ਤੇ ਜੇ ਹੁਣ 2025 ਵਿੱਚ ਹੜ੍ਹ ਆਏ ਆ ਤਾਂ ਮਕਾਨ ਦੀ ਛੱਤ ਜਿਹੜੀ ਡਿੱਗ ਗਈ ਆ, ਫਸਲ ਪਾਣੀ ਵਿੱਚ ਡੁੱਬ ਗਈ ਆ, ਇੱਕ ਪੁੱਤ ਦੀ ਮੌਤ ਹੋ ਚੁੱਕੀ ਆ, ਦੂਸਰਾ ਮੰਜੇ ਤੇ ਪਿਆ ਹੋਇਆ। ਹਾਲਾਤ ਕਾਫੀ ਤਰਸਯੋਗ ਹੈ। ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ ਸਮਾਜ ਸੇਵੀ ਸੰਸਥਾਵਾਂ ਅੱਗੇ, NRI ਵੀਰਾਂ ਅੱਗੇ ਕਿ ਉਹਨਾਂ ਦੀ ਵੱਧ ਤੋਂ ਵੱਧ ਮਦਦ ਜਿਹੜੀ ਆ ਉਹ ਕੀਤੀ ਜਾਵੇ। ਅਸੀਂ ਇਹ ਨਹੀਂ ਕਹਿ ਰਹੇ ਕਿ ਤੁਸੀਂ ਸਿੱਧਾ ਅਕਾਊਂਟ ਵਿੱਚ ਹੀ ਇਹਨਾਂ ਦੇ ਜੋ ਤੁਸੀਂ ਸੇਵਾ ਕਰਨੀ ਸਿੱਧੀ ਅਕਾਊਂਟ 'ਚ ਹੀ ਪਾਓ। ਤੁਸੀਂ ਇੱਥੇ ਆਓ, ਹਾਲਾਤ ਦੇਖੋ, ਹਾਲਾਤ ਦੇਖ ਕੇ ਤੁਸੀਂ ਇਹਨਾਂ ਦੀ ਮਦਦ ਜਿਹੜੀ ਆ ਉਹ ਕਰ ਸਕਦੇ ਹੋ। ਅਸੀਂ ਵੀ ਆਪਣੇ ਵੱਲੋਂ ਅਪੀਲ ਕਰਦੇ ਹਾਂ ਸਮਾਜ ਸੇਵੀ ਵੀਰਾਂ ਨੂੰ ਅਤੇ NRI ਵੀਰਾਂ ਨੂੰ ਕਿ ਇਸ ਪਰਿਵਾਰ ਦੇ ਹਾਲਾਤ ਕਾਫੀ ਤਰਸਯੋਗ ਹੈ, ਤਾਂ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ। ਜ਼ਿਲ੍ਹਾ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਨੂੰ ਵੀ ਇਸ ਵੱਲ ਧਿਆਨ ਦੇਣਾ ਚਾਹੀਦਾ, ਕਿਉਂਕਿ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਪੰਜਾਬ ਦੇ ਲੋਕਾਂ ਨਾਲ, ਜਿਹੜੇ ਇਲਾਕੇ ਹੜ੍ਹ ਪ੍ਰਭਾਵਿਤ ਹੈ, ਕਿ ਜਿਹੜੇ ਲੋਕ ਹੜ੍ਹ ਪੀੜਤ ਆ ਉਹਨਾਂ ਨੂੰ ਬਣਦਾ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਊਗਾ। ਸੋ ਲੋੜ ਹੈ ਪੰਜਾਬ ਸਰਕਾਰ ਨੂੰ ਵੀ ਇਸ ਵੱਲ ਧਿਆਨ ਦੇਣ ਦੀ, ਤਾਂ ਇਸ ਪਰਿਵਾਰ ਦੀ ਬਾਂਹ ਫੜਨ ਦੀ, ਤਾਂ ਜੋ ਇਹਨਾਂ ਦੇ ਸਿਰ ਜਿਹੜਾ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ ਉਸ ਤੋਂ ਕੁਝ ਰਾਹਤ ਜਿਹੜੀ ਹੈ ਉਹ ਮਿਲ ਸਕੇ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ, punjabi lok channel.